ਸਵੇਰੇ 4 ਵਜੇ ਉੱਠਣਾ ਮੇਰਾ ਨਿੱਤ ਦਾ ਕਰਮ ਸੀ, ਕਿਉਂਕਿ ਬਚਪਨ ਵਿੱਚ ਹੀ ਸਵਖ਼ਤੇ ਉੱਠਣ ਦੀ ਆਦਤ ਜੋ ਪੈ ਗਈ ਸੀ। ਉਹਨਾਂ ਵੇਲਿਆਂ 'ਚ ਬਾਬੇ-ਦਾਦੇ ਹੁਣੀਂ ਸਾਨੂੰ ਸੱਤ ਭੈਣ-ਭਰਾਵਾਂ ਨੂੰ ਅੰਮ੍ਰਿਤ ਵੇਲੇ ਉਠਾ ਦਿੰਦੇ ਸੀ, ਤਾਂ ਜੋ ਅਸੀਂ ਵੀ ਉਹਨਾਂ ਨੂੰ ਸਹਾਰਾ ਦੇ ਸਕੀਏ। ਜ਼ਮੀਨ ਥੋੜ੍ਹੀ ਸੀ ਤੇ ਕਬੀਲਦਾਰੀ ਭਾਰੀ। ਤੰਗੀਆਂ-ਤੁਰਸੀਆਂ 'ਚ ਵਕਤ ਕੱਟਿਆ, ਪਰ ਹਰ ਵੇਲੇ ਬਾਬੇ-ਦਾਦਿਆਂ ਨੂੰ ਸ਼ੁਕਰਾਨੇ ਕਰਦਿਆਂ ਤੇ ਹੱਸਦੇ ਤੱਕਿਆ। ਸੋ ਵੰਡ ਕੇ ਖਾਣਾ ਤੇ ਹੱਥੀਂ ਕਿਰਤ ਕਰਨ ਦਾ ਮਹੱਤਵ ਛੋਟੇ ਹੁੰਦਿਆਂ ਸਮਝ ਆ ਗਿਆ ਸੀ। ਕਹਿੰਦੇ ਹੁੰਦੇ ਆ ਨਾ ਕਿ ਵਕਤ ਬਦਲਦਿਆਂ ਦੇਰ ਨਹੀਂ ਲੱਗਦੀ। ਕੱਚਿਆਂ ਘਰਾਂ ਤੋਂ ਅਸੀਂ ਪੱਕਿਆਂ ਵਾਲਿਆਂ ਦੇ ਵਿਆਹੀਆਂ ਗਈਆਂ। ਦੱਬ ਕੇ ਕੰਮ ਕੀਤਾ। ਸੱਸ ਤੇ ਨਨਾਣਾਂ ਦੇ ਬੋਲ ਕੁਬੋਲ ਸਹੇ, ਪਰ ਪੇਕੇ ਘਰ ਹੱਸ ਕੇ ਜਾਈਦਾ ਸੀ, ਤਾਂ ਜੋ ਬੇਬੇ ਹੁਣੀਂ ਫਿਕਰ ਨਾ ਕਰਨ ਤੇ ਆਪਦੇ ਕੰਮ ਦੇ ਸਹਾਰੇ ਤਕੜੇ ਘਰਾਂ ਦੇ ਵੱਡ-ਵਡੇਰਿਆਂ ਦਾ ਮਨ ਖੁਸ਼ ਕੀਤਾ ਤੇ ਉਹਨਾਂ ਦੇ ਦਿਲਾਂ 'ਚ ਵਸੀਆਂ। ਸਮਾਂ ਫੇਰ ਬਦਲਿਆ। ਆਪਦੇ ਹੱਥ ਮੁਖਤਿਆਰੀ ਆਈ। ਹੱਸਦਾ ਚਿਹਰਾ ਕਦੇ ਨਾ ਮੁਰਝਾਇਆ। ਇੱਟ ਬਾਲਿਆਂ ਦੀ ਤੋਂ ਕੋਠੀਆਂ ਬਣ ਗਈਆਂ। ਪੁੱਤ ਵੱਡੇ ਹੋਏ, ਨੂੰਹਾਂ ਆ ਗਈਆਂ। ਸਾਡੇ ਦੋਹਾਂ ਦਾ ਨਿੱਤ-ਕਰਮ ਉਹੀ ਰਿਹਾ। ਘਰ ਟੀਵੀ ਆਇਆ। ਪਹਿਲੋਂ-ਪਹਿਲ ਅਜੀਬ ਲੱਗਿਆ। ਇਉਂ ਜਾਪਦਾ ਨਿਰਾ ਸੱਚ ਦਿਖਾਉਂਦੇ। ਹੌਲੀ-ਹੌਲੀ ਸਮਝ ਆਈ ਕਿ ਝੂਠ ਉੱਪਰ ਸੱਚ ਦੀ ਪਰਤ ਚੜ੍ਹਾਈ ਐ। ਦੋਨੋਂ ਨੂੰਹਾਂ ਬਹੁਤ ਸਿਆਣੀਆਂ ਸਨ, ਹੱਥੀਂ ਕਿਰਤ ਕਰਨ ਵਾਲੀਆਂ। ਇਉਂ ਜਾਪਦਾ ਚੰਗੇ ਕਰਮ ਕੀਤੇ ਸਨ ਕੋਈ, ਪਸਲੇਰੀ ਜੂਨੀ 'ਚ ਜਾਂ ਫਿਰ ਹੁਣ ਦਾ ਕੀਤਾ ਮਿਲਿਆ। ਸਮਾਂ ਫੇਰ ਬਦਲਿਆ। ਪੋਤ ਨੂੰਹਾਂ ਆ ਗਈਆਂ। ਇਉਂ ਲੱਗਦਾ ਇਹ ਪੀੜ੍ਹੀ ਨਾ ਤਾਂ ਰੁੱਸੇ ਨੂੰ ਮਨਾਉਂਦੀ ਏ ਤੇ ਨਾ ਪਾਟੇ ਨੂੰ ਸਿਉਂਦੀ ਆ। ਹੱਥਾਂ 'ਚ ਹਰ ਵੇਲੇ ਫੋਨ। ਘਰਾਂ 'ਚ ਨੌਕਰਾਣੀਆਂ ਲੱਗ ਗਈਆਂ। ਅਖੇ ਜੀ ਬਜ਼ੁਰਗਾਂ ਨੂੰ ਸਾਂਭਣਾ ਔਖਾ। ਹੁਣ ਉਹ ਘਰ ਪਹਿਲਾਂ ਵਾਲਾ ਘਰ ਨਹੀਂ ਲੱਗਦਾ। ਹਰੇਕ ਮੈਂਬਰ ਭੱਜ ਰਿਹਾ ਹੁੰਦਾ। ਦੋਨੇ ਪੋਤੇ ਤੇ ਉਹਨਾਂ ਦੋਹਾਂ ਦੀਆਂ ਨਾਲ ਦੀਆਂ ਡਿਊਟੀ ਜਾਂਦੀਆਂ। ਤੜਕੇ ਨਿਕਲ ਜਾਂਦੇ ਚਾਰੋਂ, ਸ਼ਾਮੀਂ ਮੁੜਦੇ। ਕੋਈ ਕਿਸੇ ਨਾਲ ਗੱਲ ਨਾ ਕਰਦਾ। ਦੋਹਾਂ ਪੋਤਿਆਂ ਦੇ ਇੱਕ-ਇੱਕ ਔਲਾਦ ਹੋਈ। ਬੜਾ ਸਮਝਾਇਆ ਕਿ ਦੋ ਬੱਚੇ ਹੋਣ ਤਾਂ ਸਹਿਣਸ਼ੀਲਤਾ ਤੇ ਠਰੰਮਾ ਆਪਣਾ ਆਪ ਬੱਚੇ ਵਿੱਚ ਭਰ ਜਾਂਦਾ ਹੈ, ਪਰ ਬਜ਼ੁਰਗਾਂ ਦੀ ਕੌਣ ਸੁਣਦਾ ਹੈ। ਹੁਣ ਜੋ ਬਦਲਿਆ ਉਹ ਮੇਰੇ ਤੋਂ ਸਹਾਰ ਨਾ ਹੋਇਆ। ਇੱਕ ਪੜਪੋਤਾ ਆਈਲੈਟਸ ਕਰਕੇ ਕੈਨੇਡਾ ਵਗ ਗਿਆ ਤੇ ਦੂਜੇ ਨੂੰ ਬਹੂ ਵੀ ਬੈਂਡਾਂ ਵਾਲੀ ਲੱਭੀ।
ਦੋਹਾਂ ਨੂੰ ਤੋਰਦਿਆਂ ਨੂੰ ਮੇਰੇ ਤਾਂ ਜਾਣੀ ਢਿੱਡ 'ਚੋਂ ਹੂਕ ਜਿਹੀ ਨਿਕਲੀ ਵੀ ਬਾਬੇ ਦਾਦੇ ਦੀਆਂ ਬਣਾਈਆਂ ਜ਼ਮੀਨਾਂ ਜਾਇਦਾਦਾਂ ਨੂੰ ਛੱਡ ਕੇ ਬੇਗਾਨੀ ਧਰਤੀ 'ਤੇ ਵਸੇਬਾ ਕਿੰਨਾ ਔਖਾ ਹੋਊ। ਜਿਨ੍ਹਾਂ ਨੇ ਘਰ ਦਾ ਪਾਣੀ ਦਾ ਗਲਾਸ ਨਾ ਆਪ ਚੁੱਕਿਆ ਹੋਊ, ਉਹ ਕਿੱਥੇ ਕੰਮ ਕਰ ਲਊ। ਇਹ ਨਵੀਂ ਪਨੀਰੀ ਜੋ ਤੜਕੇ ਵਾਹਿਗੁਰੂ ਕਰਨ ਦੀ ਬਜਾਏ ਫੋਨ ਚੁੱਕ ਹੈਲੋ ਗਾਈਜ਼ ਕਹਿੰਦੀ ਏ, ਉਹਨੂੰ ਧੰਦਾ ਕਰਨਾ ਬੜਾ ਔਖਾ ਏ। ਬਸ ਇਹੀ ਦੁਆ ਏ ਕਿ ਬਾਬਾ ਹਰੇਕ ਦੀ ਧੀ ਪੁੱਤ ਨੂੰ ਸੁਮੱਤ ਬਖਸ਼ੇ, ਬਾਣੀ ਨਾਲ ਨਿੱਕੇ ਬਾਲ ਜੁੜਨ ਤੇ ਨੌਜਵਾਨ ਪੀੜ੍ਹੀ ਕਿਰਤ ਨਾਲ ਜੁੜੇ। ਕਮਲ ਕੌਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।